ਉਸ ਪੱਚੀ ਕੋਹ ਦੇ ਵਿੱਚ ਕਹਿੰਦੇ ਲਾਸ਼ਾਂ ਹੀ ਲਾਸ਼ਾਂ ਪਈਆਂ ਸੀ ਸਿੱਖਾਂ ਦੀਆਂ, ਜਿਨ੍ਹਾਂ ਨੂੰ ਉਹ ਚੱਕਦਾ ਉਹਨਾਂ ਦੇ ਸਿਰ ਵੱਢ-ਵੱਢ ਕੇ ਗੱਡਿਆਂ ਤੇ ਲੱਦ ਕੇ ਲੈ ਕੇ ਜਾਂਦਾ। ਉਹ ਪੰਜਾਹ ਗੱਡੇ ਭਰੇ ਸੀ ਕਹਿੰਦੇ ਉਸ ਟਾਈਮ ਉਸਨੇ। ਸਿੱਖਾਂ ਦੇ ਖੂਨ ਦੇ ਨਾਲ ਦਿੱਲੀ ਦੀਆਂ ਮਸਜਿਦਾਂ ਨੂੰ ਧੋਤਾ ਜਾਂਦਾ ਉਸ ਸਮੇਂ। ਇਤਿਹਾਸਕਾਰ ਇਹ ਦੱਸਦੇ ਨੇ ਵੀ ਜਦੋਂ ਉਹਨੇ ਦਰਬਾਰ ਸਾਹਿਬ ਨੂੰ ਉਡਾਇਆ ਨਾ ਬੰਬ ਦੇ ਨਾਲ, ਬਰੂਦ ਦੇ ਨਾਲ, ਤਾਂ ਇੱਕ ਇੱਟ ਉੱਡ ਕੇ ਉਹਦੇ ਨੱਕ ਤੇ ਵੱਜਦੀ ਆ। ਉਹ ਰਾਵੀ ਦੇ ਇੱਕ ਪੱਤਨ ਤੇ ਖੜਾ ਦੇਖੀ ਜਾਂਦਾ ਸੀ ਵੀ ਮੇਰੀ ਫੌਜ ਨੂੰ ਸਿੱਖ ਲੁੱਟੀ ਜਾਂਦੇ ਨੇ, ਪਰ ਉਹਦੀ ਹਿੰਮਤ ਨਹੀਂ ਪਈ ਵੀ ਆ ਕੇ ਮੈਂ ਆਪਦੀ ਫੌਜ ਦੇ ਨਾਲ ਖੜ ਜਾ। ਇੰਨਾ ਡਰ ਗਿਆ ਸੀ ਉਸ ਘਟਨਾ ਤੋਂ ਬਾਅਦ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਵੱਡੇ ਘੱਲੂਘਾਰੇ ਤੋਂ ਬਾਅਦ ਦੇ ਹਾਲਾਤਾਂ ਦੇ ਬਾਰੇ। ਸਭ ਨੇ ਵੱਡਾ ਘੱਲੂਘਾਰਾ ਬਾਰੇ ਸੁਣਿਆ ਹੀ ਹੋਣਾ। ਜੇ ਕਿਸੇ ਨੂੰ ਨਹੀਂ ਉਸ ਬਾਰੇ ਪਤਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ, ਤਾਂ ਅਸੀਂ ਵੱਡੇ ਘੱਲੂਘਾਰੇ ਦੇ ਬਾਰੇ ਵੀ ਇੱਕ ਵੀਡੀਓ ਜ਼ਰੂਰ ਬਣਾ ਦੇਵਾਂਗੇ। ਪਰ ਅੱਜ ਦੀ ਵੀਡੀਓ ਇਹ ਆ ਵੀ ਵੱਡੇ ਘੱਲੂਘਾਰਾ ਵਾਪਰਨ ਤੋਂ ਬਾਅਦ ਕੀ ਕੀ ਘਟਨਾਵਾਂ ਹੁੰਦੀਆਂ ਨੇ। ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਵੱਡਾ ਘੱਲੂਘਾਰਾ ਵਾਪਰਦਾ ਹੈ। ਸਿੱਖਾਂ ਦੀ ਉਸ ਸਮੇਂ ਪੱਚੀ ਤੋਂ ਤੀਹ ਹਜ਼ਾਰ ਦੇ ਲਗਭਗ ਜਿਹੜੇ ਜੰਗੀ ਸਿੱਖ ਸੀਗੇ ਉਹਨਾਂ ਦੀ ਗਿਣਤੀ ਪੱਚੀ ਤੋਂ ਤੀਹ ਹਜ਼ਾਰ ਦੱਸਦੇ ਨੇ ਇਤਿਹਾਸਕਾਰ, ਤੇ ਇੱਧਰ ਅਹਿਮਦ ਸ਼ਾਹ ਅਬਦਾਲੀ ਦੀ ਦੋ ਲੱਖ ਦੇ ਲਗਭਗ ਫੌਜ ਸੀਗੀ। ਤੇ ਨਾਲ ਸਭ ਤੋਂ ਵੱਡੀ ਕਮਜ਼ੋਰੀ ਉਸ ਸਮੇਂ ਸਿੱਖਾਂ ਦੀ ਸੀ ਵੀ ਸਿੱਖਾਂ ਦੇ ਨਾਲ ਬਹੀਰ ਚੱਲ ਰਹੀ ਸੀ। ਬਹੀਰ ਦਾ ਮਤਲਬ ਉਸ ਬਹੀਰ ਦੇ ਵਿੱਚ ਸਿੱਖਾਂ ਦੇ ਬੱਚੇ, ਬਜ਼ੁਰਗ, ਔਰਤਾਂ ਸੀਗੀਆਂ। ਤਾਂ ਸਿੱਖਾਂ ਦਾ ਸਾਰਾ ਧਿਆਨ ਉਸ ਬਹੀਰ ਵਿਚਲੇ ਬੱਚੇ, ਬੀਬੀਆਂ ਨੂੰ ਬਚਾਉਣ ਦੇ ਉੱਤੇ ਲੱਗਿਆ ਹੋਇਆ ਸੀ, ਨਾ ਕਿ ਜੰਗ ਦੇ ਵਿੱਚ। ਇਸੇ ਕਰਕੇ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਦਾ ਇੰਨਾ ਵੱਡਾ ਕਤਲੇਆਮ ਕਰ ਦਿੱਤਾ ਸੀ ਉਸ ਸਮੇਂ। ਕਹਿੰਦੇ ਨੇ ਕਿ ਵੀ ਪੱਚੀ ਤੋਂ ਤੀਹ ਹਜ਼ਾਰ ਲਗਭਗ ਜਿਹੜੀ ਕਤਲੇਆਮ ਹੋਇਆ ਸੀ ਇੱਕੋ ਦਿਨ ਦੇ ਵਿੱਚ, ਪੱਚੀ ਤੋਂ ਤੀਹ ਹਜ਼ਾਰ ਦੇ ਲਗਭਗ ਸਿੱਖਾਂ ਦੀ ਸ਼ਹਾਦਤ ਹੋਈ ਸੀ। ਪੰਜਾਹ ਪਰਸੈਂਟ ਪੰਜਾਹ ਫੀਸਦੀ ਆਬਾਦੀ ਸਿੱਖਾਂ ਦੀ ਉਸ ਸਮੇਂ ਵੱਡੇ ਘੱਲੂਘਾਰੇ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਈ ਸੀ। ਅੱਧੀ ਕੌਮ ਸਿੱਖਾਂ ਦੀ ਖਤਮ ਹੋ ਗਈ ਸੀਗੀ ਵੱਡੇ ਘੱਲੂਘਾਰੇ ਤੋਂ। ਹੁਣ ਗੱਲ ਕਰਦੇ ਹਾਂ ਆਪਾਂ ਵੱਡੇ ਘੱਲੂਘਾਰੇ ਤੋਂ ਬਾਅਦ ਕੀ ਵਾਪਰਦਾ। ਹੁੰਦਾ ਕੀ ਸੀ, ਹਮੇਸ਼ਾ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ, ਪੰਜਾਬ ਨੂੰ ਲੁੱਟਦਾ ਸੀ, ਭਾਰਤ ਨੂੰ ਲੁੱਟਦਾ ਸੀ, ਲੁੱਟ ਕੇ ਉਹ ਵਾਪਸ ਚਲਾ ਜਾਂਦਾ ਸੀ। ਪਰ ਇਸ ਵਾਰ ਉਸਨੇ ਸੋਚਿਆ ਸੀਗਾ ਵੀ ਮੈਂ ਸਿੱਖਾਂ ਨੂੰ ਇੱਥੋਂ ਇਸ ਧਰਤੀ ਤੋਂ ਖਤਮ ਕਰਕੇ ਜਾਣਾ, ਕਿਉਂਕਿ ਸਿੱਖ ਕੌਮ ਹੀ ਸੀਗੀ ਜਿਹੜੀ ਹਰ ਵਾਰ ਉਸ ਨੂੰ ਟੱਕਰ ਦਿੰਦੀ ਸੀ। ਇੱਥੇ ਕੋਈ ਵੀ ਹੋਰ ਕੋਈ ਵੀ ਕੌਮ ਨਹੀਂ ਸੀ ਜਿਹੜੀ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਲੜ ਸਕਦੀ ਸੀ। ਇਕੱਲੇ ਸਿੱਖ ਸੀਗੇ ਜਿਹੜੇ ਹਰ ਵਾਰ ਉਸ ਨੂੰ ਟੱਕਰ ਦਿੰਦੇ ਸੀ ਉੱਥੇ ਆ ਕੇ। ਤਾਂ ਉਸ ਨੇ ਵੱਡੇ ਘੱਲੂਘਾਰੇ ਤੋਂ ਬਾਅਦ ਇਹ ਸੋਚਿਆ ਵੀ ਜਿਹੜੇ ਇਹ ਸਿੱਖ ਨੇ ਮੈਂ ਇਹਨਾਂ ਨੂੰ ਇਸ ਵਾਰ ਖਤਮ ਕਰਕੇ ਹੀ ਜਾਊਂਗਾ ਇੱਥੋਂ।
ਫਿਰ ਅਹਿਮਦ ਸ਼ਾਹ ਅਬਦਾਲੀ ਪੰਦਰਾਂ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਅੰਮ੍ਰਿਤਸਰ ਆਉਂਦਾ। ਉਹ ਕੀ ਕਰਦਾ, ਹਰਮੰਦਰ ਸਾਹਿਬ ਦੀਆਂ ਨੀਹਾਂ ਦੇ ਥੱਲੇ ਨਾ ਬਰੂਦ ਭਰਾ ਕੇ, ਬਰੂਦ ਦਾ ਇੱਕ ਕੁੱਪ ਦੱਬ ਕੇ ਤੇ ਉਸ ਦਾ ਬਲਾਸਟ ਕਰ ਦਿੰਦਾ। ਬਰੂਦ ਨਾਲ ਦਰਬਾਰ ਸਾਹਿਬ ਦੀ ਸਾਰੀ ਦੀ ਸਾਰੀ ਇਮਾਰਤ ਨੂੰ ਉਡਾ ਦਿੰਦਾ। ਹੁਣ ਦੇਖੋ ਤੁਸੀਂ, ਹੁਣ ਤੱਕ ਜਿਹੜੇ ਵੀ ਹਾਕਮ ਹੋਏ ਸੀ ਉਹਨਾਂ ਨੇ ਵੱਧੋ ਵੱਧ ਸਰੋਵਰ ਪੂਰਿਆ ਸੀ, ਪਰ ਕਿਸੇ ਨੇ ਵੀ ਦਰਬਾਰ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਨਹੀਂ ਪਹੁੰਚਾਇਆ ਸੀ। ਇਹ ਪਹਿਲੀ ਵਾਰ ਹੁੰਦਾ ਵੀ ਅਹਿਮਦ ਸ਼ਾਹ ਅਬਦਾਲੀ ਆਉਂਦਾ ਅੰਮ੍ਰਿਤਸਰ ਸਾਹਿਬ ਤੇ ਉਸਨੇ ਦਰਬਾਰ ਸਾਹਿਬ ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਦਰਬਾਰ ਸਾਹਿਬ ਦੀ ਸਾਰੀ ਦੀ ਸਾਰੀ ਇਮਾਰਤ ਨੂੰ ਉਡਾ ਦਿੱਤਾ ਸੀਗਾ। ਉਹ ਇੱਥੇ ਨਹੀਂ ਰੁਕਿਆ, ਉਸਨੇ ਕੀ ਕਰਿਆ, ਘੋੜਿਆਂ ਦੀ ਲਿੱਦ ਹੋਰ ਗੰਦਮੰਦ ਇਕੱਠਾ ਕਰਕੇ ਦਰਬਾਰ ਸਾਹਿਬ ਦੇ ਜਿਹੜੇ ਸਰੋਵਰ ਸੀ, ਅੰਮ੍ਰਿਤ ਸਰੋਵਰ ਹੈ, ਉਸ ਦੇ ਵਿੱਚ ਉਹ ਪਾ ਦਿੰਦਾ ਹੈਗਾ। ਵਿੱਚੇ ਕਹਿੰਦੇ ਨੇ ਮਰੀਆਂ ਹੋਈਆਂ ਗਾਵਾਂ ਲੱਭਦਾ ਉਹ, ਉਹਨਾਂ ਨੂੰ ਵਿੱਚੇ ਦੱਬਦਾ ਹੈਗਾ। ਉਸ ਮਿੱਟੀ ਦੇ ਉੱਤੇ ਜੌਂ ਬੀਜੇ ਜਾਂਦੇ ਨੇ, ਜੌਂ ਦੀ ਖੇਤੀ ਕੀਤੀ ਜਾਂਦੀ ਆ ਉਸੇ ਥਾਂ ਦੇ ਉੱਤੇ ਜਿੱਥੇ ਦਰਬਾਰ ਸਾਹਿਬ ਸੀਗਾ। ਤੇ ਕਹਿੰਦੇ ਉਹ ਇਹ ਕਹਿੰਦਾ ਸੀ ਵੀ ਨਾਮੋ ਨਿਸ਼ਾਨ ਵੀ ਨਹੀਂ ਰਹਿਣ ਦੇਣਾ ਮੈਂ ਇਹਨਾਂ ਦੇ ਇਸ ਤਖਤ ਦਾ। ਇਤਿਹਾਸਕਾਰ ਇਹ ਦੱਸਦੇ ਨੇ ਵੀ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਦੀ ਇਮਾਰਤ ਨੂੰ ਉਡਾਇਆ ਨਾ ਬਰੂਦ ਦੇ ਨਾਲ, ਤਾਂ ਇੱਕ ਇੱਟ ਉੱਡ ਕੇ ਆਉਂਦੀ ਹੈ ਤੇ ਉਹਦੇ ਨੱਕ ਦੇ ਉੱਤੇ ਵੱਜਦੀ ਆ। ਹੁਣ ਕੁਝ ਕੁ ਇਤਿਹਾਸਕਾਰ ਇਹ ਲਿਖਦੇ ਨੇ ਵੀ ਉਸ ਇੱਟ ਦੇ ਵੱਜਣ ਦੇ ਕਰਕੇ ਜਿਹੜਾ ਜ਼ਖਮ ਹੋਇਆ, ਉਸੇ ਜ਼ਖਮ ਦੇ ਕਰਕੇ ਅਹਿਮਦ ਸ਼ਾਹ ਅਬਦਾਲੀ ਦੀ ਮੌਤ ਹੁੰਦੀ ਆ। ਪਰ ਕੁਝ ਕੁ ਇਤਿਹਾਸਕਾਰ ਇਹ ਲਿਖਦੇ ਨੇ ਵੀ ਜਿੰਨਾ ਚਿਰ ਉਹ ਮਰਿਆ ਨਹੀਂ, ਉਹ ਜਿਹੜਾ ਜ਼ਖਮ ਸੀ ਉਹ ਹਰਾ ਹੀ ਰਿਹਾ, ਉਹ ਸੁੱਕਿਆ ਨਹੀਂ। ਉਸ ਇੱਟ ਦੀ ਤਾਪ ਦੇ ਕਰਕੇ ਮਤਲਬ ਅਹਿਮਦ ਸ਼ਾਹ ਅਬਦਾਲੀ ਨੂੰ ਮੌਤ ਆਈ ਸੀਗੀ, ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਲਾ ਲਓ ਤੁਸੀਂ। ਹਾਲਾਂਕਿ ਕੁਝ ਕੁ ਇਤਿਹਾਸਕਾਰਾਂ ਦਾ ਮੰਨਣਾ ਵੀ ਉਸੇ ਜ਼ਖਮ ਦੇ ਕਰਕੇ ਮਰਿਆ ਅਹਿਮਦ ਸ਼ਾਹ ਅਬਦਾਲੀ, ਪਰ ਕੁਝ ਕੁ ਇਤਿਹਾਸਕਾਰ ਕਹਿੰਦੇ ਨੇ ਵੀ ਉਸ ਜ਼ਖਮ ਦੇ ਕਰਕੇ ਨਹੀਂ ਮਰਿਆ, ਪਰ ਉਹ ਜ਼ਖਮ ਉਸੇ ਉਸੇ ਤਰ੍ਹਾਂ ਹਰੇ ਦਾ ਹਰਾ ਰਿਹਾ, ਅੱਲੇ ਦਾ ਅੱਲਾ ਰਿਹਾ, ਉਹ ਕਦੇ ਵੀ ਸੁੱਕਿਆ ਨਹੀਂ ਸੀਗਾ। ਦਰਬਾਰ ਸਾਹਿਬ ਦੀ ਇਮਾਰਤ ਦਾ ਨੁਕਸਾਨ ਕਰਕੇ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਾਂਦਾ ਤੇ ਜਿਹੜੇ ਸਿੱਖ ਸੀਗੇ ਕੁੱਪ ਰਹੀੜੇ ਤੋਂ ਲੈ ਕੇ ਬਰਨਾਲੇ ਤੱਕ, ਜਿਹੜੇ ਵੱਡੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ ਸਿੱਖ ਸੀ ਨੇ, ਕਹਿੰਦੇ ਕੁੱਪ ਰਹੀੜੇ ਤੋਂ ਲੈ ਕੇ ਬਰਨਾਲੇ ਤੱਕ ਪੱਚੀ ਕੋਹ ਦਾ ਪੈਂਡਾ ਬਣਦਾ ਗਾ ਤੇ ਉਸ ਪੱਚੀ ਕੋਹ ਦੇ ਵਿੱਚ ਕਹਿੰਦੇ ਲਾਸ਼ਾਂ ਹੀ ਲਾਸ਼ਾਂ ਪਈਆਂ ਸੀ ਸਿੱਖਾਂ ਦੀਆਂ, ਜਿਨ੍ਹਾਂ ਨੂੰ ਉਹ ਚੱਕਦਾ ਉਹਨਾਂ ਦੇ ਸਿਰ ਵੱਢ ਵੱਢ ਕੇ ਗੱਡਿਆਂ ਤੇ ਲੱਦ ਕੇ ਲੈ ਕੇ ਜਾਂਦਾ। ਉਹ ਪੰਜਾਹ ਗੱਡੇ ਭਰੇ ਸੀ ਕਹਿੰਦੇ ਉਸ ਟਾਈਮ ਉਸਨੇ, ਪੰਜਾਹ ਗੱਡੇ ਭਰ ਕੇ ਉਹ ਲਾਹੌਰ ਲੈ ਕੇ ਜਾਂਦਾ ਆਪਦੀ ਦਹਿਸ਼ਤ ਦਿਖਾਉਣ ਦੇ ਲਈ ਲੋਕਾਂ ਦੇ ਵਿੱਚ। ਉੱਥੇ ਮਨਾਰਾਂ ਦੇ ਉੱਤੇ ਟੰਗ ਦਿੰਦਾ, ਉਹ ਮੀਨਾਰ ਬਣਾ ਦਿੰਦਾ ਵੱਡੇ ਵੱਡੇ ਸਿੱਖਾਂ ਦੇ ਸਿਰਾਂ ਦੇ।
ਸਿੱਖਾਂ ਦੇ ਖੂਨ ਦੇ ਨਾਲ ਦਿੱਲੀ ਦੀਆਂ ਮਸਜਿਦਾਂ ਨੂੰ ਧੋਤਾ ਜਾਂਦਾ ਉਸ ਸਮੇਂ। ਤੇ ਅਹਿਮਦ ਸ਼ਾਹ ਅਬਦਾਲੀ ਇਹ ਫੈਸਲਾ ਕਰਦਾ ਵੀ ਮੈਂ ਇੱਥੇ ਹੀ ਰਹੂੰਗਾ ਹੁਣ, ਜਿੰਨਾ ਚਿਰ ਇਹ ਸਿੱਖ ਖਤਮ ਨਹੀਂ ਹੁੰਦੇ। ਤੇ ਇੱਧਰ ਸਿੱਖ ਸੀਗੇ ਜਿਹੜੇ ਲਗਭਗ ਅੱਧੀ ਕੌਮ ਸ਼ਹੀਦ ਹੋ ਗਈ ਸੀ, ਜਿਹੜੇ ਜੰਗੀ ਫੌਜੀ ਸੀ ਉਹ ਲਗਭਗ ਸ਼ਹੀਦ ਸਾਰੇ ਦੇ ਸਾਰੇ ਸ਼ਹੀਦ ਹੋ ਗਏ ਸੀ ਜਾਂ ਕੁਝ ਜ਼ਖਮੀ ਹੋ ਗਏ ਸੀ। ਜਿਹੜੇ ਜ਼ਖਮੀ ਹਾਲਾਤ ਦੇ ਵਿੱਚ ਉਹ ਬਚੇ ਸੀ ਨਾ, ਉਹ ਬਰਾੜਾਂ ਦੇ ਪਿੰਡ ਚਲੇ ਜਾਂਦੇ ਆ ਜੀ। ਬਰਾੜਾਂ ਦੇ ਪਿੰਡ ਉਹ ਉਹ ਲਗਭਗ ਤਿੰਨ ਮਹੀਨੇ ਰਹਿੰਦੇ ਆ। ਤੇ ਜਦੋਂ ਇਹ ਉਹਨਾਂ ਦੇ ਸਰੀਰ ਦੇ ਜਿਹੜੇ ਫੱਟ ਸੀ, ਜ਼ਖਮ ਸੀ ਥੋੜੇ ਬਹੁਤ ਆਠਰੇ, ਤਾਂ ਉਹਨਾਂ ਨੇ ਗੁਰਮਤਾ ਕਰਿਆ, ਇੱਕੋ ਥਾਂ ਇਕੱਠੇ ਹੋ ਗਏ। ਫੈਸਲਾ ਇਹ ਹੋਇਆ ਵੀ ਅਹਿਮਦ ਸ਼ਾਹ ਅਬਦਾਲੀ ਨੇ ਜਿਹੜਾ ਵੱਡੇ ਘੱਲੂਘਾਰੇ ਦੇ ਵਿੱਚ ਸਾਨੂੰ ਹਾਰ ਦਿੱਤੀ ਹੈ ਨਾ, ਉਸ ਦਾ ਅਸੀਂ ਬਦਲਾ ਲਵਾਂਗੇ। ਤੁਸੀਂ ਇਹ ਇਹ ਗੱਲ ਸੋਚੋ, ਅੱਧੀ ਕੌਮ ਇੱਕ ਦਿਨ ਦੇ ਵਿੱਚ ਸ਼ਹੀਦ ਕਰਾ ਲਈ। ਜਿਹੜੇ ਬੰਦੇ ਸੀ ਉਹ ਗੁਰਮਤਾ ਕਰ ਰਹੇ ਸੀ, ਉਹ ਲਗਭਗ ਸਾਰੇ ਅੰਗਹੀਣ ਹੋ ਚੁੱਕੇ ਸੀ। ਕਿਸੇ ਦੇ ਕਿੱਥੇ ਜ਼ਖਮ ਸੀ, ਕਿਸੇ ਦੀ ਲੱਤ ਚਲੀ ਗਈ, ਕਿਸੇ ਦੀ ਬਾਂਹ ਚਲੀ ਗਈ, ਪਰ ਫਿਰ ਵੀ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਸੀ, ਉਹ ਅਹਿਮਦ ਸ਼ਾਹ ਅਬਦਾਲੀ ਨਾਲ ਟੱਕਰਾ ਲੈਣ ਵਾਸਤੇ ਫਿਰ ਖੜੇ ਹੋ ਗਏ ਸੀ। ਉਹਨਾਂ ਕੋਲੇ ਹੌਸਲਾ, ਜਜ਼ਬਾ ਸੀ, ਪਰ ਇੱਕ ਕਮੀ ਰਹੀ, ਉਹਨਾਂ ਕੋਲੇ ਹਥਿਆਰ ਨਹੀਂ ਸੀ ਉਸ ਸਮੇਂ। ਸੋ ਇਹ ਹੋਇਆ ਵੀ ਕਿਤੋਂ ਹਥਿਆਰ ਇਕੱਠੇ ਕਰੀਏ, ਤਾਂ ਅਚਨਚੇਤੀ ਉਹਨਾਂ ਨੇ ਸਰਹੰਦ ਦੇ ਉੱਤੇ ਹਮਲਾ ਕਰਤਾ ਸੀ। ਸਰਹਿੰਦ ਦਾ ਜਿਹੜਾ ਉਸ ਸਮੇਂ ਦਾ ਹਾਕਮ ਸੀਗਾ ਜੈਨ ਖਾਨ, ਉਹਨੇ ਪੰਜਾਹ ਹਜ਼ਾਰ ਰੁਪਇਆ ਦੇਣਾ ਸਿੱਖਾਂ ਨੂੰ ਨਜ਼ਰਾਨਾ ਦੇਣਾ ਮੰਨ ਲਿਆ, ਪੰਜਾਹ ਹਜ਼ਾਰ ਰੁਪਇਆ ਦਿੱਤਾ। ਪਰ ਜਦੋਂ ਸਿੰਘ ਨਜ਼ਰਾਨਾ ਲੈ ਕੇ ਪਟਿਆਲੇ ਵੱਲ ਨੂੰ ਵਾਪਸ ਆ ਰਹੇ ਸੀ ਨਾ, ਤਾਂ ਬਹਾਦਰਗੜ੍ਹ ਕੋਲੇ ਉਹ ਪਹੁੰਚੇ, ਤਾਂ ਉੱਥੋਂ ਪਿੱਛੋਂ ਜੈਨ ਖਾਨ ਤੇ ਉਹਦੇ ਦੀਵਾਨ ਸੀ ਇੱਕ ਲక్ష్ਮੀ ਨਾਰਾਇਣ, ਉਹਨਾਂ ਨੇ ਸਿੱਖਾਂ ਦੇ ਉੱਤੇ ਪਿੱਛੋਂ ਦੀ ਹਮਲਾ ਕਰਤਾ। ਤੇ ਸਿੱਖਾਂ ਨੇ ਉਸ ਨੂੰ ਇਹੋ ਜਿਹਾ ਜਵਾਬ ਦਿੱਤਾ ਜੰਗੀ ਕਿ ਉਹ ਵਾਪਸ ਭੱਜ ਗਏ ਉਹ, ਤੇ ਉਹਦੇ ਡੇਰੇ ਲੁੱਟੇ ਸਿੱਖਾਂ ਨੇ। ਜਦੋਂ ਉਹ ਲੁੱਟ ਕਰੀ ਆ ਨਾ ਸਿੱਖਾਂ ਨੇ, ਤਾਂ ਉੱਥੋਂ ਉਹਨਾਂ ਨੂੰ ਮੁੱਖ ਹਥਿਆਰ ਮਿਲੇ ਨੇ ਜਿਹੜੇ ਚਾਹੀਦੇ ਸੀਗੇ। ਫਿਰ ਇਹ ਉਹਨਾਂ ਦਾ ਹੌਸਲਾ ਇੰਨਾ ਕੁ ਹੋ ਗਿਆ ਵੀ ਉਹ ਹਜ਼ਾਰ ਹਜ਼ਾਰ ਦੇ ਜਥੇ ਬਣਾ ਕੇ ਅੰਮ੍ਰਿਤਸਰ ਜਾਣ ਲੱਗ ਗਏ ਸੀ। ਇੰਨੇ ਕੁ ਹੌਸਲੇ ਵੱਧ ਗਏ ਵੀ ਉਹ ਲਾਹੌਰ ਦੇ ਹਾਕਮ ਨੂੰ ਵੰਗਾਰਨ ਲੱਗ ਗਏ ਸੀ ਵੀ ਆ ਜਾ ਆਪਾਂ ਲੜ ਗਏ, ਇੱਕ ਪਾਸਾ ਕਰਦੇ ਹਾਂ। ਜਿਹੜੀ ਦੁਰਾਨੀ ਫੌਜ ਸੀ ਉਹ ਤਾਂ ਨੇੜੇ ਨਹੀਂ ਲੱਗਦੀ ਸੀ ਸਿੱਖਾਂ ਦੇ, ਕਿਉਂਕਿ ਉਹ ਬਹੁਤ ਜ਼ਿਆਦਾ ਡਰਦੇ ਸੀ ਸਿੱਖਾਂ ਤੋਂ। ਫਿਰ ਅਹਿਮਦ ਸ਼ਾਹ ਅਬਦਾਲੀ ਆਪ ਆਉਂਦਾ ਸਿੱਖਾਂ ਦੇ ਉੱਤੇ ਚੜ੍ਹਾਈ ਕਰਨ ਦੇ ਲਈ। ਤਾਂ ਉਸ ਸਮੇਂ ਸਿੱਖ ਸੀ ਉਹ ਜੰਗਲਾਂ ਦੇ ਵਿੱਚ ਜਾ ਵੜੇ, ਕਿਉਂਕਿ ਗਿਣਤੀ ਦੇ ਵਿੱਚ ਬਹੁਤ ਥੋੜ੍ਹੇ ਸੀ, ਸਮਝਦਾਰੀ ਨਾਲ ਕੰਮ ਕਰਿਆ। ਤਾਂ ਜੰਗਲਾਂ ਦੇ ਵਿੱਚ ਉਹਨਾਂ ਨੇ ਜੱਸਾ ਸਿੰਘ ਆਹਲੂਵਾਲੀਆ ਨੂੰ ਆਪਣਾ ਜਥੇਦਾਰ ਚੁਣਿਆ, ਆਪਣਾ ਲੀਡਰ ਚੁਣਿਆ ਉੱਥੇ। ਤਾਂ ਉੱਥੋਂ ਫਿਰ ਉਹ ਜਲੰਧਰ ਆਉਂਦੇ ਨੇ। ਜਲੰਧਰ ਆ ਕੇ ਜਿਹੜੇ ਸਿੱਖਾਂ ਦੇ ਮੁਖਬਰ ਸੀਗੇ, ਜਿਨ੍ਹਾਂ ਨੇ ਚੁਗਲੀਆਂ ਕਰ ਕਰਕੇ ਸਿੱਖਾਂ ਨੂੰ ਘਰੋਂ ਕਢਵਾ ਕੇ ਮਰਵਾਇਆ ਸੀ, ਸ਼ਹੀਦ ਕਰਵਾਇਆ ਸੀ, ਉਹਨਾਂ ਪੰਥ ਵਿਰੋਧੀਆਂ ਤੋਂ ਉਹਨਾਂ ਨੇ ਸੋਧੇ ਲਾਏ, ਘਰ ਸਾੜੇ, ਉਹਨਾਂ ਦਾ ਸਾਰਾ ਮਾਲ ਤਾਂ ਲੁੱਟਿਆ, ਉਹ ਇਲਾਕਾ ਲੁੱਟਿਆ।
ਪੱਚੀ ਅਗਸਤ ਤੋਂ ਲੈ ਕੇ ਚੌਵੀ ਸਤੰਬਰ ਤੱਕ ਸਤਾਰਾਂ ਸੌ ਬਾਹਠ ਤੱਕ ਸਿੰਘ ਸੀ ਜਿਹੜੇ ਪਾਣੀਪਤ ਤੇ ਕਰਨਾਲ ਦੇ ਵਿਚਕਾਰ ਡੇਰੇ ਲਾ ਕੇ ਰੱਖੇ ਉਹਨਾਂ ਨੇ। ਉਹਨਾਂ ਨੇ ਕੀ ਕਰਿਆ, ਜਿਹੜਾ ਜੰਗੀ ਸਮਾਨ ਸੀਗਾ ਜਿੰਨਾ ਵੀ ਉਹਨਾਂ ਤੋਂ ਇਕੱਠਾ ਹੋ ਸਕਿਆ ਉਹ ਕਰੀ ਗਏ ਨੇ। ਫਿਰ ਅਕਤੂਬਰ ਚੜ੍ਹਦਿਆਂ ਹੀ ਉਹ ਮਾਝੇ ਵੱਲ ਨੂੰ ਚੱਲ ਪਏ ਸੀਗੇ ਤੇ ਇੱਧਰੋਂ ਅਹਿਮਦ ਸ਼ਾਹ ਅਬਦਾਲੀ ਵੀ ਤਿਆਰ ਹੋਇਆ ਬੈਠਾ ਸੀਗਾ ਵੀ ਉਹ ਆਉਣਗੇ ਨਾ ਤੇ ਮੈਂ ਉਹਨਾਂ ਦਾ ਖੁਰਾ ਖੋਜ ਮਿਟਾਉਣਾ ਇਸ ਵਾਰ, ਇਸ ਵਾਰ ਨਹੀਂ ਉਹ ਜਿਉਂਦੇ ਜਾਂਦੇ। ਪਰ ਇੱਥੇ ਤੁਸੀਂ ਹਾਲਾਤ ਦੇਖੋ, ਘਟਨਾ ਦੇਖੋ ਕੀ ਹੁੰਦੀ ਆ। ਮਰਾਠੇ ਸਾਰਿਆਂ ਨੇ ਸੁਣੇ ਹੋਣਾ, ਮਰਾਠਾ ਕੌਮ ਆ, ਉਸ ਸਮੇਂ ਦੀ ਸਭ ਤੋਂ ਤਾਕਤਵਰ ਕੌਮ ਮੰਨੀ ਜਾਂਦੀ ਸੀ ਮਰਾਠੇ। ਉਹਨਾਂ ਨੇ ਪੂਰੇ ਲਗਭਗ ਪੂਰੇ ਭਾਰਤ ਦੇ ਉੱਤੇ ਰਾਜ ਕਰਿਆ ਸੀਗਾ। ਭਗਵਾ ਲਹਿਰਾਉਣ ਦਾ ਉਹਨਾਂ ਨੇ ਸੋਚਿਆ ਹੋਇਆ ਸੀ ਪੂਰੇ ਇਸ ਭਾਰਤੀ ਖਿੱਤੇ ਦੇ ਉੱਤੇ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਆਉਂਦਾ ਨਾ ਪਾਣੀਪਤ ਦੀ ਲੜਾਈ ਵੇਲੇ, ਤੇ ਉਹ ਮਰਾਠੇ ਸੀ ਜਿਹੜੀ ਸਮਝੌਤੇ ਵਾਸਤੇ ਅਹਿਮਦ ਸ਼ਾਹ ਅਬਦਾਲੀ ਨੂੰ ਚਿੱਠੀ ਲਿਖਦੇ ਨੇ। ਪਰ ਅੱਗੋਂ ਅਹਿਮਦ ਸ਼ਾਹ ਅਬਦਾਲੀ ਇਹ ਕਹਿੰਦਾ ਵੀ ਬਰੂਦ ਦੇ ਢੇਰ ਤੇ ਖੜ ਕੇ ਫੈਸਲੇ ਨਹੀਂ ਹੁੰਦੇ ਹੁੰਦੇ, ਜੇ ਫੈਸਲਾ ਹੋਊਗਾ ਤਾਂ ਜੰਗ ਦੇ ਮੈਦਾਨ ਦੇ ਵਿੱਚ ਹੋਊਗਾ, ਤਲਵਾਰ ਦੇ ਜ਼ੋਰ ਤੇ ਹੋਊਗਾ। ਤੇ ਉਸ ਲੜਾਈ ਦੇ ਵਿੱਚ ਜਿਹੜੇ ਮਰਾਠੇ ਸੀਗੇ ਉਹ ਬੁਰੀ ਤਰ੍ਹਾਂ ਹਾਰ ਜਾਂਦੇ ਆ। ਹਾਲਾਂਕਿ ਇੱਕ ਫਿਲਮ ਬਣੀ ਹੋਈ ਆ ਪਾਣੀਪਤ ਦੇ ਉੱਤੇ, ਉਸ ਦੇ ਵਿੱਚ ਇਤਿਹਾਸ ਜਿਹੜਾ ਦਿਖਾਇਆ ਹੋਇਆ ਸਿੱਖਾਂ ਦਾ ਇਤਿਹਾਸ ਉਹ ਤੋੜ ਮਰੋੜ ਕੇ ਦਿਖਾਇਆ ਹੋਇਆ। ਉਹਦੇ ਬਾਰੇ ਵੀ ਆਪਾਂ ਕਦੇ ਕਿਸੇ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਕੀ ਕੀ ਉਹਨਾਂ ਨੇ ਗਲਤ ਦਿਖਾਇਆ। ਪਰ ਇੱਥੇ ਤੁਸੀਂ ਹਾਲਾਤ ਦੇਖੋ, ਜਿਹੜਾ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਸੀ ਨਾ ਵੀ ਬਰੂਦ ਦੇ ਢੇਰ ਤੇ ਖੜ ਕੇ ਸਮਝੌਤੇ ਨਹੀਂ ਹੋ ਸਕਦੇ, ਅੱਜ ਉਹੀ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਨੂੰ ਚਿੱਠੀਆਂ ਲਿਖ ਰਿਹਾ ਵੀ ਤੁਸੀਂ ਮੇਰੇ ਨਾਲ ਸੁਲ੍ਹਾ ਕਰ ਲਓ। ਪਰ ਸਿੰਘਾਂ ਦਾ ਜਜ਼ਬਾ ਦੇਖ ਲਓ, ਉਹਦੇ ਨਾਲੋਂ ਤੀਜਾ ਹਿੱਸਾ ਵੀ ਘੱਟ ਸੀਗੇ ਉਹ। ਇਹ ਪੰਜਾਹ ਹਜ਼ਾਰ ਸੀ ਤੇ ਉਹ ਦੋ ਲੱਖ ਸੀਗੇ, ਚੌਥੇ ਹਿੱਸੇ ਚ ਆਉਂਦੇ ਸੀਗੇ। ਤਾਂ ਇਹਨਾਂ ਨੇ ਗੱਲਬਾਤ ਕਰਨ ਦੀ ਜਿਹੜੀ ਉਹ ਸੀ ਉਹ ਠੁਕਰਾਤੀ, ਕਹਿੰਦੇ ਅਸੀਂ ਨਹੀਂ ਗੱਲਬਾਤ ਕਰਨੀ, ਹੋਊਗੀ ਤਾਂ ਅੱਜ ਜੰਗ ਹੋਊਗੀ। ਸਤਾਰਾਂ ਅਕਤੂਬਰ ਸਤਾਰਾਂ ਸੌ ਬਾਹਠ ਈਸਵੀ ਸੀਗੀ, ਦੀਵਾਲੀ ਦਾ ਦਿਨ ਸੀ ਉਹ, ਪੂਰਨ ਸੂਰਜ ਗ੍ਰਹਿਣ ਲੱਗਿਆ ਹੋਇਆ ਸੀ, ਗਹਿ ਗੱਚ ਲੜਾਈ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ ਪਿਪਲੀ ਸਾਹਿਬ ਦੇ ਕੋਲੇ। ਤੇ ਉਸ ਲੜਾਈ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਬੁਰੀ ਤਰ੍ਹਾਂ ਹਾਰ ਗਿਆ ਤੇ ਰਾਤ ਦੇ ਹਨੇਰੇ ਦੇ ਵਿੱਚ ਉਹ ਭੱਜ ਗਿਆ ਤੇ ਜਾ ਕੇ ਲਾਹੌਰ ਲੁੱਕ ਗਿਆ ਸੀ ਉਹ। ਤੇ ਹਜ਼ਾਰਾਂ ਜਿਹੜੇ ਉਹਦੇ ਦੁਰਾਨੀ ਫੌਜੀ ਸੀ ਨਾ, ਉਹਨਾਂ ਨੂੰ ਸਿੰਘਾਂ ਨੇ ਬੰਦੀ ਬਣਾ ਲਿਆ। ਕੀ ਕਰਿਆ, ਉੱਥੋਂ ਦਰਬਾਰ ਸਾਹਿਬ ਲੈ ਕੇ ਗਏ। ਦਰਬਾਰ ਸਾਹਿਬ ਦੇ ਵਿੱਚ ਜਿਹੜਾ ਉਹਨਾਂ ਨੇ ਗੰਦ ਪਾਇਆ ਸੀ ਨਾ, ਜਿਹੜੇ ਜੌਂ ਬੀਜੇ ਸੀ ਜਾਂ ਮਿੱਟੀ ਪੂਰੀ ਸੀ, ਗਾਈਆਂ ਨੂੰ ਮਰਵਾ ਕੇ ਉੱਥੇ ਦੱਬਿਆ ਸੀ, ਉਹ ਸਾਰਾ ਮਲਬਾ ਉਹਨਾਂ ਫੌਜੀਆਂ ਤੋਂ ਕਢਵਾਇਆ। ਹਾਲਾਂਕਿ ਸਿੱਖਾਂ ਨੇ ਉਹਨਾਂ ਨੂੰ ਬਾਅਦ ਚੋਂ ਮਾਰਨ ਦੀ ਥਾਂ ਤੇ ਜਿਉਂਦਾ ਛੱਡ ਦਿੱਤਾ ਸੀ ਤੇ ਜਿਹੜੇ ਆਪ ਸਿੱਖ ਸੀਗੇ ਉਹ ਲੱਖੀ ਜੰਗਲ ਦੇ ਵਿੱਚ ਚਲੇ ਗਏ ਸੀਗੇ, ਕਿਉਂਕਿ ਹਜੇ ਅਹਿਮਦ ਸ਼ਾਹ ਅਬਦਾਲੀ ਪੰਜਾਬ ਦੇ ਵਿੱਚ ਹੀ ਸੀ, ਲਾਹੌਰ ਬੈਠਾ ਸੀ ਉਹ। ਉਸ ਤੋਂ ਬਾਅਦ ਫੇਰ ਉਸਨੇ ਕੀ ਕਰਿਆ, ਜਿਹੜੇ ਪੰਜਾਬੀ ਮੁਸਲਮ ਸੀ ਨਾ, ਹਾਕਮ ਸੀ, ਉਹਨਾਂ ਦੀ ਫੌਜ ਮੰਗਵਾਈ। ਫਿਰ ਤੋਂ ਉਹਨੇ ਲਗਭਗ ਦੋ ਲੱਖ ਦੀ ਗਿਣਤੀ ਕਰੀ ਤੇ ਲੱਖੀ ਜੰਗਲ ਨੂੰ ਆ ਕੇ ਅਹਿਮਦ ਸ਼ਾਹ ਅਬਦਾਲੀ ਨੇ ਘੇਰਾ ਪਾ ਲਿਆ ਸਿੱਖਾਂ ਨੂੰ ਖਤਮ ਕਰਨ ਦੇ ਲਈ। ਉਹ ਕਹਿੰਦਾ ਮੈਂ ਵੀ ਨਹੀਂ ਇਹਨਾਂ ਨੂੰ ਖਤਮ ਕਰੇ ਬਿਨਾਂ ਜਾਣਾ। ਸਿੱਖਾਂ ਦੀ ਗਿਣਤੀ ਥੋੜ੍ਹੀ ਸੀ, ਪਰ ਇੱਧਰ ਜ਼ਿਆਦਾ ਗਿਣਤੀ ਹੋਣ ਕਰਕੇ ਸਿੱਖਾਂ ਨੇ ਇੱਕ ਰਣਨੀਤੀ ਅਪਣਾਈ। ਉਹਨਾਂ ਨੇ ਕੀ ਕਰਿਆ, ਛੋਟੇ-ਛੋਟੇ ਜਥੇ ਬਣਾ ਲਏ। ਉਹ ਸਿੱਧੀ ਲੜਾਈ ਨਹੀਂ ਲੜੀ, ਉਹਨਾਂ ਨੇ ਛੋਟੇ-ਛੋਟੇ ਜਥੇ ਬਣਾ ਲਏ। ਇੱਕ ਸਾਈਡ ਤੋਂ ਸਿੱਖਾਂ ਦੇ ਉੱਤੇ ਹਮਲਾ ਕਰਦੇ। ਜਦੋਂ ਨੂੰ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦਾ ਧਿਆਨ ਉਸ ਜਥੇ ਵੱਲ ਜਾਂਦਾ, ਉਹ ਭੱਜ ਕੇ ਜੰਗਲਾਂ 'ਚ ਵੜ ਜਾਂਦੇ ਤੇ ਦੂਸਰੀ ਸਾਈਡ ਤੋਂ ਦੂਸਰਾ ਜਥਾ ਧਾਵਾ ਬੋਲ ਦਿੰਦਾ ਸੀ। ਤੇ ਉਹ ਜਦੋਂ ਉਹਨੂੰ ਸੁਰਤ ਆਉਂਦੀ, ਉਦੋਂ ਨੂੰ ਉਹ ਭੱਜ ਜਾਂਦੇ, ਦੂਸਰੀ ਸਾਈਡ ਵਾਲਾ ਧਾਵਾ ਬੋਲ ਦਿੰਦਾ ਸੀ। ਇਸ ਚੀਜ਼ ਨੇ ਅਹਿਮਦ ਸ਼ਾਹ ਅਬਦਾਲੀ ਦਾ ਫੌਜ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰਤਾ ਸੀ, ਨੱਕ ਦੇ ਵਿੱਚ ਦਮ ਕਰਤਾ। ਫਿਰ ਇੱਕ ਘਟਨਾ ਹੁੰਦੀ ਆ ਉਸ ਜੰਗ ਦੇ ਵਿੱਚ, ਇੱਕ ਸਿੰਘ ਆ, ਉਹ ਘੋੜਾ ਭਜਾ ਕੇ ਅਹਿਮਦ ਸ਼ਾਹ ਅਬਦਾਲੀ ਦੇ ਵੱਲ ਬੜੀ ਤੇਜ਼ੀ ਨਾਲ ਆਉਂਦਾ। ਹਾਲਾਂਕਿ ਉਸ ਸਿੱਖ ਦਾ ਮੈਂ ਨਾਮ ਲੱਭਣ ਦੀ ਕੋਸ਼ਿਸ਼ ਕਰੀ ਹੈ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ, ਪਰ ਉਹ ਲੱਭ ਨਹੀਂ ਸਕਿਆ। ਜੇ ਕਿਸੇ ਵੀਰ ਨੂੰ, ਭੈਣ ਨੂੰ ਉਹ ਸਿੰਘ ਦਾ ਨਾਮ ਪਤਾ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤਾਂ ਉਹ ਸਿੰਘ ਇੱਕੋ ਦਮ ਕਹਿੰਦੇ ਬਿਜਲੀ ਦੀ ਰਫ਼ਤਾਰ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਵੱਲ ਵਧਦਾ। ਹਾਲਾਂਕਿ ਅਹਿਮਦ ਸ਼ਾਹ ਅਬਦਾਲੀ ਦੀ ਜਿਹੜੀ ਅੰਗਰੱਖਿਅਕ ਫੌਜ ਸੀਗੀ, ਉਹਨਾਂ ਨੇ ਉਸ ਸਿੰਘ ਨੂੰ ਸ਼ਹੀਦ ਕਰਤਾ ਸੀ, ਪਰ ਅਹਿਮਦ ਸ਼ਾਹ ਅਬਦਾਲੀ ਦੇ ਦਿਮਾਗ ਦੇ ਵਿੱਚ ਉਸ ਘਟਨਾ ਨੇ ਘਰ ਕਰ ਗਈ, ਤਾਂ ਉਹ ਉਸੇ ਦਿਨ ਉੱਥੋਂ ਜਾਣ ਦੀ ਸੋਚ ਲੈਂਦਾ। ਤਾਂ ਪੰਜਾਬ ਦਾ ਉਹਨੇ ਸੂਬੇਦਾਰ ਕਾਬਲੀ ਮੱਲ ਨੂੰ ਲਾਇਆ ਤੇ ਸੋਚਦਾ ਵੀ ਮੈਂ ਇੱਥੋਂ ਹੁਣ ਚਲਾ ਜਾਣਾ। ਜਾ ਰਿਹਾ ਹੁੰਦਾ ਉਹ ਵਾਪਸ ਆਪਣੇ ਦੇਸ਼ ਅਫਗਾਨਿਸਤਾਨ। ਜਦੋਂ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਰਾਵੀ ਦਰਿਆ ਪਾਰ ਕਰ ਰਹੀ ਸੀ ਨਾ, ਤਾਂ ਸਿੱਖ ਉਸ ਨੂੰ ਫੇਰ ਲੁੱਟਣ ਲੱਗ ਗਏ ਸੀ। ਤੁਸੀਂ ਇੱਥੇ ਇੱਕ ਘਟਨਾ ਦੇਖੋ, ਸੀਨ ਦੇਖੋ ਕੀ ਹੋ ਰਿਹਾ। ਅਹਿਮਦ ਸ਼ਾਹ ਅਬਦਾਲੀ ਹੈ ਨਾ, ਰਾਵੀ ਦੇ ਕੰਢੇ ਤੇ ਖੜਾ, ਇੱਕ ਪੱਤਨ ਤੇ ਖੜਾ ਇੱਕ ਸਾਈਡ ਤੇ, ਇਧਰੋਂ ਸਿੱਖ ਸੀ ਜਿਹੜੇ ਉਹ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨੂੰ ਲੁੱਟ ਰਹੇ ਸੀ। ਐਡਾ ਕਰੂਰ ਹਾਕਮ ਸੀਗਾ ਨਾ ਅਹਿਮਦ ਸ਼ਾਹ ਅਬਦਾਲੀ। ਆਪ ਦੇਖੋ ਤੁਸੀਂ, ਉਹਦੇ ਡਰ ਤੋਂ ਹੀ ਜਿਹੜੇ ਲੋਕ ਸੀ, ਉਹਦੇ ਡਰ ਤੋਂ ਹੀ ਹਾਕਮ ਸੀ ਦੂਜੇ, ਉਹ ਹਥਿਆਰ ਸਿੱਟ ਕੇ ਉਹਦੇ ਨਾਲ ਸਮਝੌਤਾ ਕਰ ਲੈਂਦੇ ਸੀ। ਪਰ ਇੱਥੇ ਦੇਖੋ, ਉਹਨੇ ਸਿੱਖਾਂ ਨਾਲ ਪੰਗਾ ਲਿਆ ਸੀ ਉਸਨੇ। ਉਹ ਰਾਵੀ ਦੇ ਇੱਕ ਪੱਤਨ ਤੇ ਖੜਾ ਦੇਖੀ ਜਾਂਦਾ ਸੀ ਵੀ ਮੇਰੀ ਫੌਜ ਨੂੰ ਸਿੱਖ ਲੁੱਟੀ ਜਾਂਦੇ ਨੇ, ਪਰ ਉਹਦੀ ਹਿੰਮਤ ਨਹੀਂ ਪਈ ਵੀ ਆ ਕੇ ਮੈਂ ਆਪਦੀ ਫੌਜ ਦੇ ਨਾਲ ਖੜ ਜਾ। ਇੰਨਾ ਡਰ ਗਿਆ ਸੀ ਉਸ ਘਟਨਾ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ, ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਜਲਦੀ ਤੋਂ ਜਲਦੀ ਉਹਨੇ ਆਪਣੇ ਦੇਸ਼ ਜਾਣ ਦੀ ਸੋਚੀ ਵੀ ਮੈਂ ਬਚਣਾ ਨਹੀਂ ਹੈ ਹੁਣ। ਅਹਿਮਦ ਸ਼ਾਹ ਅਬਦਾਲੀ ਚਲਿਆ ਜਾਂਦਾ ਤੇ ਅੰਮ੍ਰਿਤਸਰ ਦੇ ਉੱਤੇ ਫਿਰ ਸਿੱਖਾਂ ਦਾ ਕਬਜ਼ਾ ਹੋ ਜਾਂਦਾ ਪੂਰਨ ਰੂਪ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਬੁੱਢਾ ਦਲ ਤੇ ਤਰਨਾ ਦਲ ਬਣਦੇ ਨੇ, ਉਹਦੇ ਵਿੱਚ ਇੱਕ ਬੁੱਢਾ ਦਲ ਦੇ ਵਿੱਚ ਛੇ ਮਿਸਲਾਂ ਆਉਂਦੀਆਂ, ਤਰਨਾ ਦਲ ਦੇ ਵਿੱਚ ਪੰਜ ਮਿਸਲਾਂ ਆਉਂਦੀਆਂ ਨੇ। ਜੱਸਾ ਸਿੰਘ ਆਹਲੂਵਾਲੀਆ ਨੂੰ ਬੁੱਢਾ ਦਲ ਦਾ ਮੁਖੀ ਥਾਪਿਆ ਜਾਂਦਾ ਤੇ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਨੂੰ ਤਰਨਾ ਦਲ ਦਾ ਮੁਖੀ ਥਾਪਿਆ ਜਾਂਦਾ। ਇਹ ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਉਸ ਤੋਂ ਬਾਅਦ ਸਿੱਖਾਂ ਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ, ਫੇਰ ਕਿਤੇ ਜਾ ਕੇ ਆਪਣਾ ਸਿੱਖ ਰਾਜ ਕਾਇਮ ਹੋਇਆ ਸੀ। ਸੋ ਇਹ ਸੀ ਅੱਜ ਦੀ ਵੀਡੀਓ ਦਾ ਇਤਿਹਾਸ ਜੀ। ਸਭ ਨੂੰ ਹੱਥ ਜੋੜ ਕੇ ਇੱਕ ਬੇਨਤੀ ਆ ਸਭ ਨੂੰ ਵੀ ਇਹ ਵੀਡੀਓ ਨਾ ਜਿਹੜੀਆਂ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ। ਕਈਆਂ ਨੂੰ ਇਹ ਹੁੰਦਾ ਵੀ ਅਸੀਂ ਵਿਊ ਲੈਣ ਦੇ ਕਰਕੇ ਇਹ ਕਹਿ ਦਿੰਦੇ ਆ ਬੱਚਿਆਂ ਨੂੰ ਦਿਖਾਇਆ ਕਰੋ ਵੀ ਸ਼ੇਅਰ ਕਰੋ। ਮੈਂ ਇਹ ਨਹੀਂ ਕਹਿੰਦਾ, ਤੁਸੀਂ ਮੇਰੀ ਵੀਡੀਓ ਨੂੰ ਦੇਖ ਕੇ ਐਜ਼ it is ਜਿਵੇਂ ਮੈਂ ਵੀਡੀਓ ਬਣਾਈ ਆ, ਤੁਸੀਂ ਇਸ ਨੂੰ ਦੇਖ ਕੇ ਖੁਦ ਬੋਲ ਕੇ ਵੀਡੀਓ ਤੁਸੀਂ YouTube ਦੇ ਉੱਤੇ ਪਾ ਸਕਦੇ ਹੋ। ਇਹ ਸਾਡੀ ਤਰਾਸਦੀ ਆ ਵੀ ਸਾਨੂੰ ਸਿੱਖ ਇਤਿਹਾਸ ਤੋਂ ਜਾਣੂ ਨਹੀਂ ਕਰਵਾਇਆ ਗਿਆ ਤੇ ਬਹੁਤ ਘੱਟ ਸੋਰਸ ਨੇ ਜਿਨ੍ਹਾਂ ਤੋਂ ਸਿੱਖ ਇਤਿਹਾਸ ਸਾਨੂੰ ਮਿਲ ਰਿਹਾ। ਸੋ ਜਿੰਨੀ ਵੱਧ ਤੋਂ ਵੱਧ ਕੋਸ਼ਿਸ਼ ਹੋ ਸਕਦੀ ਹੈ, ਜਿਹੜਾ ਸਿੱਖ ਇਤਿਹਾਸ ਆ ਸਮੇਂ ਦੇ ਨਾਲ ਲੁਕ ਗਿਆ ਸੀਗਾ, ਇਤਿਹਾਸ ਆ ਜਿਹੜਾ ਮਿੱਟੀ ਦੇ ਵਿੱਚ ਦੱਬ ਗਿਆ ਸੀ, ਅਸੀਂ ਉਹ ਪੰਨੇ ਕੱਢ ਰਹੇ ਹਾਂ। ਸਾਨੂੰ ਵਿਊਜ਼ ਦਾ ਕੋਈ ਚੱਕਰ ਨਹੀਂ, ਤੁਸੀਂ ਕੋਸ਼ਿਸ਼ ਕਰੋ ਮੇਰੀ ਵੀਡੀਓ ਨੂੰ ਦੇਖ ਕੇ ਜਾਂ ਕਮੈਂਟ ਬਾਕਸ ਕਰ ਦਿਓ, ਮੇਰੇ ਇੰਸਟਾਗ੍ਰਾਮ ਚੈਨਲ ਤੇ ਮੈਨੂੰ ਫੋਲੋ ਕਰ ਸਕਦੇ ਹੋ, ਉੱਥੇ ਮੈਸੇਜ ਕਰ ਸਕਦੇ ਹੋ ਵੀ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹੀਏ। ਤੁਸੀਂ ਆਪ ਖੁਦ ਵੀਡੀਓ ਬਣਾ ਕੇ YouTube ਦੇ ਉੱਤੇ ਪਾ ਸਕਦੇ ਹੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਸਾਡਾ ਇਤਿਹਾਸ ਪਹੁੰਚੇ। ਸੋ ਸਾਨੂੰ ਸਪੋਰਟ ਕਰਨ ਦੇ ਲਈ ਸਾਡਾ YouTube channel subscribe ਵੀ ਕਰ ਲਓ ਤੇ ਵੀਡੀਓ ਜੇ ਚੰਗੀ ਲੱਗੀ ਇਸ ਨੂੰ ਸ਼ੇਅਰ ਕਰ ਦਿਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।